ਸ੍ਰੀ ਵਾਹਿਗੁਰੂ ਸਾਹਿਬ ਜੀ। ਲਾਲ ਰੰਗ ਤਿਸ ਕੋ ਲਗਾ, ਜਿਸ ਕੇ ਵਡ ਭਾਗਾ। ਮੈਲਾ ਕਦੇ ਨਾ ਹੋਵੇ, ਨੈ ਲਾਗੇ ਦਾਗਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲੇ ਗੁਰੂ ਸਾਹਿਬਾਨ ਦੀ ਬਖਸ਼ੀ ਹੋਈ ਫਤਿਹ ਬੁਲਾਈਏ ਜੀ। ਕੋਈ ਵੀ ਰਸਨਾ ਵਾਂਝੀ ਨਾ ਰਵੇ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਡਭਾਗੇ ਹਾਂ ਜੋ ਹੋਲੇ ਮਹੱਲੇ ਦੇ ਇਸ ਅਵਸਰ ਵਿੱਚ ਇਕੱਤਰ ਹੋਏ ਹਾਂ। ਆਓ ਹੋਲੇ ਮਹੱਲੇ ਦੀ ਵਿਚਾਰ ਕਰੀਏ ਕਿ ਇਸ ਦੇਸ਼ ਦੀ ਸੰਸਕ੍ਰਿਤੀ ਦੇ ਮੁਤਾਬਕ ਜਿਹੜੀ ਹੋਲੀ ਸੀ, ਉਹ ਪ੍ਰਹਿਲਾਦ ਦੇ ਨਾਲ ਜੁੜੀ ਹੋਈ ਸੀ। ਜਦੋਂ ਪ੍ਰਹਿਲਾਦ ਨੂੰ ਉਹਦੀ ਭੂਆ ਦੀ ਗੋਦ ਦੇ ਵਿੱਚ ਰੱਖ ਕੇ ਸਾੜਿਆ ਗਿਆ, ਤਾਂ ਹੋਲਿਕਾ ਤਾਂ ਸੜ ਗਈ, ਪਰ ਪ੍ਰਹਿਲਾਦ ਨਹੀਂ ਸੜਿਆ, ਕਿਉਂਕਿ ਉਹਦੀ ਜਿਹੜੀ ਸੁਰਤ ਸੀ ਉਸ ਪਰਮਾਤਮਾ ਦੇ ਨਾਲ ਜੁੜੀ ਹੋਈ ਸੀ। ਕੁਝ ਲੋਕਾਂ ਨੇ ਵਿਰੋਧ ਕੀਤਾ ਇਸ ਗੱਲ ਦਾ ਤੇ ਕੁਝ ਲੋਕ ਕਹਿੰਦੇ ਸੀ ਕਿ ਸੱਚਾਈ ਦੀ ਜਿੱਤ ਹੋਈ ਹੈ। ਜਿਨ੍ਹਾਂ ਨੇ ਵਿਰੋਧ ਕੀਤਾ, ਉਹਨਾਂ ਨੇ ਉਹੀ ਸਵਾਹ ਚੁੱਕ ਕੇ ਇੱਕ ਦੂਸਰੇ ਦੇ ਮੂੰਹ ਦੇ ਉੱਤੇ ਲਗਾਈ, ਭਾਵ ਵਿਰੋਧ ਵਿੱਚ ਕੀਤਾ। ਪਰ ਸਮਾਂ ਬੀਤਿਆ, ਸਿਆਣਿਆਂ ਨੇ ਇਸ ਚੀਜ਼ ਨੂੰ ਸੁਧਾਰਿਆ ਤੇ ਉਸ ਸਵਾਹ ਔਰ ਮਿੱਟੀ ਦੀ ਜਗ੍ਹਾ ਰੰਗ ਲਗਾ ਕੇ ਹੋਲੀ ਮਨਾਉਣੀ ਸ਼ੁਰੂ ਕੀਤੀ। ਸਮਾਂ ਬਦਲਦਾ ਹੀ ਚਲਾ ਗਿਆ ਤੇ ਇਹ ਜਿਹੜਾ ਹੋਲੀ ਦਾ ਤਿਉਹਾਰ ਹੈ, ਇੱਕ ਗਿਰਾਵਟ ਵਿੱਚ ਆ ਗਿਆ। ਪਤਾ ਹੀ ਨਹੀਂ ਲੱਗਿਆ ਕਦੋਂ ਚਿੱਕੜ ਦੀਆਂ ਨਾਲੀਆਂ ਦੇ ਨਾਲ ਇੱਕ ਦੂਸਰੇ ਦੇ ਉੱਤੇ ਰੰਗ ਪਾ ਕੇ ਇਸ ਤਿਉਹਾਰ ਨੂੰ ਗੰਦਾ ਕਰ ਦਿੱਤਾ। ਤਿਉਹਾਰ ਗੰਦੇ ਨਹੀਂ ਹੁੰਦੇ, ਅਸੀਂ ਆਪ ਇਹਨਾਂ ਤਿਉਹਾਰਾਂ ਨੂੰ ਗੰਦੇ ਕਰਦੇ ਹਾਂ। ਜਦੋਂ 1700 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਮਾਂ ਆਉਂਦਾ ਹੈ ਤੇ ਮਹਾਰਾਜ ਜੀ ਦੇਖਦੇ ਹਨ ਕਿ ਇਸ ਤਿਉਹਾਰ ਵਿੱਚ ਬੜੀ ਹੀ ਗਿਰਾਵਟ ਆ ਗਈ ਹੈ, ਤੇ ਮਹਾਰਾਜ ਜੀ ਨੇ ਥੋੜ੍ਹੀ ਤਬਦੀਲੀ ਕੀਤੀ, ਇਸ ਹੋਲੀ ਦੇ ਤਿਉਹਾਰ ਨੂੰ ਹੋਲੇ ਮਹੱਲੇ ਦਾ ਨਾਮ ਦਿੱਤਾ। ਹੋਲੇ ਮਹੱਲੇ ਤੋਂ ਭਾਵ ਹੁੰਦਾ ਹੈ, ਹੋਲਾ ਭਾਵ ਹੱਲਾ। ਜਦੋਂ ਵੀ ਅਸੀਂ ਜੰਗਾਂ ਜੁੱਧਾਂ ਤੇ ਜਾਂਦੇ ਹਾਂ ਤੇ ਜਿੱਦਾਂ ਹੱਲਾ ਬੋਲਦੇ ਹਾਂ, ਮਹੱਲਾ ਇੱਕ ਨਿਸ਼ਚਿਤ ਜਗ੍ਹਾ ਤੈਅ ਕਰਕੇ ਉਸ ਜਗ੍ਹਾ ਦੇ ਉੱਤੇ ਜੰਗ ਕਰਨਾ। ਇਸ ਹੋਲੇ ਮਹੱਲੇ ਨੂੰ ਜੰਗਾਂ ਜੁੱਧਾਂ ਦਾ ਨਾਮ ਦਿੱਤਾ ਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਕਰਦੇ ਸਨ ਕਿ ਦੋ ਦਲ ਬਣਾਉਂਦੇ ਸਨ। ਇੱਕ ਦਲ ਦੇ ਵਿੱਚ ਉਹ ਸਫੇਦ ਬਸਤਰ ਪਹਿਨਦੇ ਸਨ, ਦੂਸਰੇ ਦਲ ਦੇ ਵਿੱਚ ਕੇਸਰੀ ਬਸਤਰ ਪਹਿਨਦੇ ਸਨ। ਤੇ ਹੋਲੇ ਮਹੱਲੇ ਨੂੰ ਇੱਕ ਜਿਸ ਤਰ੍ਹਾਂ ਜੰਗ ਦਾ ਰੂਪ ਦਿੱਤਾ ਗਿਆ, ਜਿਸ ਤਰ੍ਹਾਂ ਇੱਕ ਬਨਾਵਟੀ ਜੰਗ ਕੀਤੀ ਜਾਂਦੀ ਸੀ, ਇੱਕ ਕਿਲ੍ਹਾ ਦਰਸਾਇਆ ਜਾਂਦਾ ਸੀ ਕਿ ਦੋਨਾਂ ਦਲਾਂ ਨੇ ਉਸ ਕਿਲ੍ਹੇ ਨੂੰ ਫਤਿਹ ਕਰਨਾ ਹੈ, ਔਰ ਜਿਹੜਾ ਵੀ ਦਲ ਉਸ ਕਿਲ੍ਹੇ ਨੂੰ ਫਤਿਹ ਕਰਦਾ ਸੀ, ਉਸ ਨੂੰ ਇਨਾਮ ਵੀ ਦਿੱਤਾ ਜਾਂਦਾ ਸੀ ਅਤੇ ਸਰੋਪਾ ਵੀ ਦਿੱਤਾ ਜਾਂਦਾ ਸੀ। ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਵਿੱਚ ਹੋ ਕੇ ਉਹਨਾਂ ਸਿੰਘਾਂ ਦਾ ਜਿਹੜਾ ਸੀ ਉਤਸ਼ਾਹ ਵਧਾਉਂਦੇ ਸਨ।
ਇਹ ਮਰਿਆਦਾ ਚਲਾਈ ਕਿ ਜਿਹੜੇ ਜੰਗ ਯੁੱਧ ਹੁੰਦੇ ਨੇ, ਸਾਨੂੰ ਉਹਨਾਂ ਦੀ ਤਿਆਰੀ ਕਰਨੀ ਚਾਹੀਦੀ ਹੈ। ਇਹਦਾ ਹੀ ਇੱਕ ਛੋਟਾ ਜਿਹਾ ਰੂਪ ਹੁੰਦਾ ਹੈ ਜਦੋਂ ਆਪਾਂ ਨਗਰ ਕੀਰਤਨਾਂ ਦੇ ਵਿੱਚ ਵੀ ਦਰਸ਼ਨ ਕਰਦੇ ਹਾਂ ਤੇ ਹਰ ਇੱਕ ਚੀਜ਼ ਦੇ ਨਾਲ ਗੱਤਕੇ ਦੀ ਤੁਸੀਂ ਜ਼ਰੂਰ ਜੋ ਝਲਕ ਦੇਖਦੇ ਹੋਵੋਗੇ ਕਿ ਕਿਸ ਤਰੀਕੇ ਨਾਲ ਗੁਰੂ ਦੀਆਂ ਲਾਡਲੀਆਂ ਫੌਜਾਂ ਆਪਣੇ ਗੱਤਕੇ ਦੇ ਜਿਹੜਾ ਹੁਨਰ ਦਿਖਾਉਂਦੀਆਂ ਹਨ ਨਗਰ ਕੀਰਤਨ ਵਿੱਚ ਵੀ ਜਾਂ ਕਿਸੇ ਵੀ ਵਿਸ਼ੇਸ਼ ਸੰਬੰਧਾਂ ਦੇ ਵਿੱਚ। ਇਹ ਤਿਆਰੀ ਹੁੰਦੀ ਹੈ ਜੰਗਾਂ ਯੁੱਧਾਂ ਵਿੱਚ ਤਾਂ ਕਿ ਜਿਹੜਾ ਖਾਲਸਾ ਹੈ ਉਹ ਚੜ੍ਹਦੀ ਕਲਾ ਵਿੱਚ ਰਵੇ ਤੇ ਹਮੇਸ਼ਾ ਸ਼ਸਤਰਧਾਰੀ ਹੁੰਦਾ ਚਲਾ ਜਾਏ। ਇਸ ਤਰੀਕੇ ਨਾਲ ਅਨੰਦਪੁਰ ਸਾਹਿਬ ਉਸ ਸਮੇਂ 7 ਦਿਨ ਦੇ ਦੀਵਾਨ ਸਜਦੇ ਸਨ। ਉਹਨਾਂ ਦੀਵਾਨਾਂ ਦੇ ਵਿੱਚ ਕੀਰਤਨ ਵੀ ਹੁੰਦੇ ਸਨ, ਢਾਡੀ ਵਾਰਾਂ ਹੁੰਦੀਆਂ ਸਨ, ਜੋ ਕਿ ਚੜ੍ਹਦੀ ਕਲਾ ਦੀਆਂ ਪ੍ਰਤੀਕ ਹੁੰਦੀਆਂ ਸਨ। ਔਰ ਅੱਜ ਇਹ ਜਿਹੜਾ ਤਿਉਹਾਰ ਹੈ ਉਹ 3 ਦਿਨ ਤੱਕ ਮਨਾਇਆ ਜਾਂਦਾ ਹੈ। ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਤੇ ਪੂਰੇ ਦੇਸ਼ ਦੇ ਕੋਨੇ-ਕੋਨੇ ਵਿੱਚੋਂ ਸੰਗਤ ਬੜੀ ਹੀ ਖੁਸ਼ੀ ਦੇ ਨਾਲ ਹੋਲਾ ਮਹੱਲਾ ਮਨਾਉਣ ਉੱਥੇ ਪਹੁੰਚਦੀ ਹੈ। ਔਰ ਹੁਣ ਤੇ ਵਿਦੇਸ਼ਾਂ ਤੋਂ ਵੀ ਸੰਗਤ ਵਿਸ਼ੇਸ਼ ਤੌਰ ਤੇ ਇੱਥੇ ਆ ਕੇ ਹੋਲੇ ਮਹੱਲੇ ਦੇ ਵਿੱਚ ਆਪਣੀਆਂ ਹਾਜ਼ਰੀਆਂ ਭਰਦੀਆਂ ਹਨ ਤੇ ਗੁਰੂ ਦੀਆਂ ਖੁਸ਼ੀਆਂ ਲੈਂਦੀਆਂ ਹਨ। ਹੁਣ ਸਮਾਂ ਕੀ ਆ ਗਿਆ ਹੈ ਕਿ ਥੋੜ੍ਹੀ ਜਿਹੀ ਗਿਰਾਵਟ ਫਿਰ ਦੁਬਾਰਾ ਤੋਂ ਆਉਣੀ ਸ਼ੁਰੂ ਹੋ ਗਈ ਹੈ ਕਿ ਅਸੀਂ ਕਦੇ ਹੁੱਲੜਬਾਜ਼ੀਆਂ ਕਰਦੇ ਹਾਂ, ਕਦੇ ਬਾਈਕਾਂ 'ਤੇ ਜਾਣਾ, ਕਦੀ ਗਾਣੇ ਲਗਾਉਣੇ ਉੱਚੇ ਉੱਚੇ, ਹੈ ਨਾ। ਆਪਾਂ ਆਪਣੇ ਪ੍ਰਸੰਗ ਤੋਂ ਪਿੱਛੇ ਹੁੰਦੇ ਚਲੇ ਜਾ ਰਹੇ ਹਾਂ। ਅਸੀਂ ਜੁੜਨਾ ਸੀ ਜੜ੍ਹ ਦੇ ਨਾਲ, ਅਸੀਂ ਜੁੜਨਾ ਸੀ ਉਸ ਪਰਮੇਸ਼ਰ ਦੇ ਨਾਲ ਕਿ ਅਸੀਂ ਉਸ ਅਨੰਦਪੁਰ ਸਾਹਿਬ ਦੀ ਧਰਤੀ ਤੇ ਗੁਰੂ ਦੀਆਂ ਖੁਸ਼ੀਆਂ ਲੈਣ ਵਾਸਤੇ ਜਾ ਰਹੇ ਸੀ। ਤੇ ਜਿਸ ਭਾਵਨਾ ਦੇ ਨਾਲ ਅਸੀਂ ਜਾਂਦੇ ਹਾਂ ਨਾ, ਸਾਨੂੰ ਉਹੀ ਭਾਵਨਾ ਮਿਲਦੀ ਹੈ। ਭਾਵ ਕਿ ਜਿਹੜੀ ਜਿਹੜੀ ਵੀ ਸਾਡੇ ਦਿਲ ਦੇ ਅੰਦਰ ਭਾਵਨਾ ਜੇ ਹੋਏਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਿਲਣ ਦੀ, ਤੇ ਅਸੀਂ ਪਾਠ ਔਰ ਕੀਰਤਨ ਕਰਦੇ ਹੀ ਜਾਵਾਂਗੇ। ਕਦੇ ਹੋ ਨਹੀਂ ਸਕਦਾ ਕਿ ਅਸੀਂ ਜਾਪ ਸਾਹਿਬ, ਚੌਪਈ ਸਾਹਿਬ ਤੇ ਵਾਹਿਗੁਰੂ ਦਾ ਸਿਮਰਨ ਕਰਦੇ ਜਾਈਏ ਔਰ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ ਸਾਨੂੰ ਦੋਨੋਂ ਹੱਥ ਲੈ ਕੇ ਗਲਵੱਕੜੀ ਨਾ ਪਾਵੇ। ਇਹ ਕਹਿੰਦੇ ਨੇ ਨਾ, ਨੀਅਤ ਨੂੰ ਹੀ ਮੁਰਾਦ ਹੁੰਦੀ ਹੈ। ਇੱਕ ਛੋਟਾ ਜਿਹਾ ਪ੍ਰਸੰਗ ਹੈ ਕਿ ਇੱਕ ਬੰਦੇ ਨੂੰ ਇੱਕ ਖਿੜਿਆ ਹੋਇਆ ਫੁੱਲ ਦਿਸਿਆ। ਹੁਣ ਉਹ ਫੁੱਲ ਦੇ ਉੱਤੇ ਬੜੀ ਹੀ ਸੁੰਦਰਤਾ ਹੈ, ਸੁਹੱਪਣ ਹੈ, ਖੁਸ਼ਬੂ ਹੈ, ਤੇ ਉਹ ਬੰਦਾ ਉਸ ਫੁੱਲ ਨੂੰ ਕਹਿੰਦਾ ਹੈ ਕਿ ਇਹ ਫੁੱਲ, ਤੇਰੇ ਉੱਪਰ ਬੜੀ ਸੁੰਦਰਤਾ ਤੇ ਖੁਸ਼ਬੂ ਹੈ, ਮੇਰਾ ਚਿੱਤ ਕਰਦਾ ਤੈਨੂੰ ਤੋੜ ਕੇ ਆਪਣੇ ਘਰ ਦਾ ਸ਼ਿੰਗਾਰ ਬਣਾ ਲਵਾਂ। ਹੁਣ ਉਹ ਫੁੱਲ ਕਹਿੰਦਾ ਕਿ ਇਹ ਜਿਹੜੀ ਮਹਿਕ ਹੈ ਇਹ ਮੇਰੀ ਨਹੀਂ ਹੈ, ਮੈਂ ਤੇ ਇਸ ਡਾਹਣੀ ਨਾਲ ਲੱਗਾ ਹੋਇਆ ਵਾਂ, ਇਹ ਮਹਿਕ ਤੇ ਉਸ ਡਾਹਣੀ ਦੀ ਹੈ। ਉਹ ਕਹਿੰਦਾ ਚਲੋ ਮੈਂ ਡਾਹਣੀ ਨੂੰ ਹੱਥ ਪਾ ਲੈਂਦਾ ਵਾਂ। ਹੁਣ ਉਹ ਡਾਹਣੀ ਨੂੰ ਹੱਥ ਪਾਉਣ ਲੱਗਾ ਤੇ ਡਾਹਣੀ ਕਹਿੰਦੀ ਨਹੀਂ, ਇਹ ਸੁਹੱਪਣ ਮੇਰਾ ਨਹੀਂ, ਮੈਂ ਤੇ ਜੜ੍ਹ ਦੇ ਨਾਲ ਲੱਗੀ ਹੋਈ ਹਾਂ। ਉਹ ਕਹਿੰਦਾ ਚੱਲ ਮੈਂ ਜੜ੍ਹ ਤੋਂ ਹੀ ਪੁੱਟ ਲੈਂਦਾ ਵਾਂ। ਜਦ ਜੜ੍ਹ ਨੂੰ ਹੱਥ ਪਾਉਣ ਲੱਗਾ ਤੇ ਜੜ੍ਹ ਬੋਲਦੀ ਹੈ ਕਿ ਨਹੀਂ, ਇਹ ਮੇਰੀ ਦੇਣ ਨਹੀਂ ਹੈ, ਮੈਂ ਤੇ ਇਸ ਮਿੱਟੀ ਦੇ ਵਿੱਚ ਲੱਗੀ ਹੋਈ ਹਾਂ। ਫਿਰ ਜਦੋਂ ਉਸਨੇ ਮਿੱਟੀ ਨੂੰ ਪੁੱਛਿਆ ਤੇ ਮਿੱਟੀ ਕਹਿੰਦੀ ਨਹੀਂ, ਮੇਰਾ ਤੇ ਕੁਛ ਵੀ ਨਹੀਂ ਹੈ, ਮੈਂ ਤੇ ਇਸ ਪਾਣੀ ਨਾਲ ਜੁੜੀ ਹੋਈ ਹਾਂ। ਭਾਵ ਜੇ ਮਿੱਟੀ ਨੂੰ ਪਾਣੀ ਨਾ ਮਿਲੇ ਤੇ ਮਿੱਟੀ ਦੀ ਹੋਂਦ ਹੀ ਕੁਛ ਨਹੀਂ ਹੈ। ਹੁਣ ਪਾਣੀ ਤੋਂ ਪੁੱਛਿਆ ਤੇ ਪਾਣੀ ਕਹਿੰਦਾ ਕਿ ਨਹੀਂ, ਮੇਰੀ ਹੋਂਦ ਕੁਛ ਨਹੀਂ ਹੈ, ਮੈਂ ਤੇ ਬੱਦਲਾਂ ਨਾਲ ਜੁੜਿਆ ਹੋਇਆ ਵਾਂ।
ਇਸ ਤਰੀਕੇ ਨਾਲ ਉਹਨੇ ਜਦ ਬੱਦਲਾਂ ਤੋਂ ਪੁੱਛਿਆ ਤੇ ਉਹ ਕਹਿੰਦੇ ਨਹੀਂ, ਬੱਦਲ ਕਹਿੰਦੇ ਮੇਰੀ ਤੇ ਹੋਂਦ ਕੁਛ ਨਹੀਂ ਹੈ, ਮੈਂ ਤੇ ਉਸ ਸੂਰਜ ਨਾਲ ਜੁੜਿਆ ਹੋਇਆ ਵਾਂ। ਤੇ ਜਦ ਉਸਨੇ ਸੂਰਜ ਨੂੰ ਪੁੱਛਿਆ ਤੇ ਸੂਰਜ ਨੇ ਮੁਸਕਰਾ ਕੇ ਪੁੱਛਿਆ ਕਿ ਨਹੀਂ, ਅਜੇ ਤੇ ਤੁਸੀਂ ਸਿਰਫ ਇੱਕ ਖਿੜਿਆ ਹੋਇਆ ਫੁੱਲ ਦੇਖਿਆ ਹੈ, ਅਜੇ ਤੁਸੀਂ ਇੱਕ ਸੂਰਜ ਦੇਖਿਆ ਹੈ, ਜਿਹਦੇ ਅਧੀਨ ਮੈਂ ਤੇਜ ਦੇ ਰਿਹਾ ਵਾਂ, ਉਹਦੇ ਅਧੀਨ ਤੇ ਮੇਰੇ ਜੈਸੇ ਕਈ ਸੂਰਜ ਨੇ। ਤੇ ਇਸ ਕਰਕੇ ਅਸੀਂ ਸਿੱਧੇ, ਉਹ ਸੂਰਜ ਕਹਿੰਦਾ ਸਿੱਧਾ ਮੈਂ ਉਸ ਅਕਾਲ ਪੁਰਖ ਦੇ ਅਧੀਨ ਆ, ਕਿਉਂ ਨਾ ਅਸੀਂ ਸਿੱਧੇ ਉਸ ਅਕਾਲ ਪੁਰਖ ਦੇ ਅਧੀਨ ਜੁੜੀਏ। ਵਿੱਚ ਦੇ ਜਿਹੜੇ ਦੇਹਧਾਰੀ ਗੁਰੂ ਨੇ ਉਹਨਾਂ ਨੂੰ ਆਪਾਂ ਵਿੱਚੋਂ ਦੀ ਸਾਰਿਆਂ ਨੂੰ ਕੱਢ ਦਈਏ ਔਰ ਸਿੱਧਾ ਪ੍ਰਤੱਖ ਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜੀਏ, ਕਿਉਂਕਿ ਅੱਜ ਜਾਗਦਾ ਜਿੰਦਾ ਸਿਰਫ ਇੱਕ ਹੀ ਗੁਰੂ ਹੈ।